Bathinda ਦੇ ਪਿੰਡ ਪੱਕਾ ਕਲਾਂ ਦੀ ਲਖਪਤੀ ਦੀਦੀ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਪਿਛਲੇ ਦਿਨੀ ਰਾਸ਼ਟਰੀ ਜੀਵਿਕਾ ਸੰਮੇਲਨ ਵਿੱਚ ਭਾਗ ਲਿਆ ਤੇ ਹੋਰਨਾਂ ਔਰਤਾਂ ਲਈ ਉਹ ਮਿਸਾਲ ਬਣੇ ਨੇ। ਉੱਥੇ ਔਰਤਾਂ ਨੂੰ ਸੰਬੋਧਨ ਵੀ ਕੀਤਾ, ਮੋਟੀਵੇਟ ਵੀ ਕੀਤਾ। ਸਾਡੇ ਨਾਲ ਗੱਲਬਾਤ ਕਰਾਂਗੇ ਰੁਪਿੰਦਰ ਕੌਰ ਨਾਲ ਪੂਰੀ ਕਿ ਇਸ ਛੋਟੇ ਜਿਹੇ ਪਿੰਡ ਤੋਂ ਰਾਸ਼ਟਰੀ ਸੰਮੇਲਨ ਤੱਕ ਕਿਸ ਤਰ੍ਹਾਂ ਪਹੁੰਚੇ, ਕਿਸ ਤਰ੍ਹਾਂ ਦੀ ਉਹਨਾਂ ਦੀ ਜਰਨੀ ਰਹੀ। ਮੈਡਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਕੀ ਕਹਿਣਾ ਚਾਹੋਗੇ, ਇੱਕ ਛੋਟੇ ਜਿਹੇ ਪਿੰਡ ਤੋਂ ਰੁਪਿੰਦਰ ਕੌਰ ਰਾਸ਼ਟਰੀ ਸੰਮੇਲਨ 'ਚ ਪਹੁੰਚੀ, ਪੂਰੀ ਦੇਸ਼ ਦੀਆਂ ਔਰਤਾਂ ਨੂੰ ਸੰਬੋਧਨ ਕਰਦੀ ਹੈ, ਕਿਵੇਂ ਮਹਿਸੂਸ ਕੀਤਾ ਸਭ ਤੋਂ ਪਹਿਲਾਂ?
ਹਾਂਜੀ ਸਰ, ਬਹੁਤ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਇੱਕ ਨੈਸ਼ਨਲ ਲੈਵਲ ਤੱਕ, ਰਾਸ਼ਟਰੀ ਸਿਖਰ ਸੰਮੇਲਨ ਤੱਕ ਪਹੁੰਚਣਾ ਇੱਕ ਬਹੁਤ ਵੱਡੀ ਗੱਲ ਆ ਆਪਣੇ ਆਪ ਦੇ ਵਿੱਚ ਹੀ।
ਤਾਂ ਰੁਪਿੰਦਰ ਨੇ ਕਿਵੇਂ ਕੰਮ ਸ਼ੁਰੂ ਕੀਤਾ, ਕਿਵੇਂ ਜਰਨੀ ਆਪਣੀ ਸ਼ੁਰੂ ਕੀਤੀ, ਕਿੰਨੀ ਕੁ ਮੁਸ਼ਕਿਲ ਭਰਿਆ ਰਿਹਾ ਤੁਹਾਡਾ?
ਹਾਂਜੀ, ਸ਼ੁਰੂ ਦੇ ਵਿੱਚ ਤਾਂ ਸੀ ਸਰ, ਮੁਸ਼ਕਿਲ ਸੀ, ਕਿਉਂਕਿ ਘਰ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀ। ਤਾਂ 2018 ਦੇ ਵਿੱਚ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵੱਲੋਂ ਸਾਨੂੰ ਇੱਕ ਟ੍ਰੇਨਿੰਗ ਪ੍ਰੋਵਾਈਡ ਕਰਵਾਈ ਗਈ ਸੀ ਲੈਦਰ ਬੈਗ ਦੀ, ਤਾਂ ਉਹਦੇ ਵਿੱਚ ਮੈਂ ਭਾਗ ਲਿਆ, ਤਾਂ ਆਪਣੇ ਘਰਦਿਆਂ ਨੂੰ ਮਨਾਇਆ ਉਹ ਟ੍ਰੇਨਿੰਗ ਵਾਸਤੇ, ਉਸ ਦੇ ਵਿੱਚ ਭਾਗ ਲਿਆ। ਉਸ ਤੋਂ ਬਾਅਦ ਅਸੀਂ ਘਰ ਤੋਂ ਹੀ ਕੰਮ ਸ਼ੁਰੂ ਕੀਤਾ ਹੱਥ ਵਾਲੀ ਮਸ਼ੀਨ ਤੋਂ। ਤਾਂ ਜੋ ਅਸੀਂ ਕੰਮ ਕਰ ਰਹੇ ਸੀ ਉਹ ਉਸ 'ਤੇ ਮੁਸ਼ਕਿਲ ਸੀ, ਤਾਂ ਫਿਰ ਰਿਫਾਈਨਰੀ ਨਾਲ ਮਿਲ ਕੇ ਹੀ ਹੈਂਡ ਇਨ ਹੈਂਡ ਦੀ ਟੀਮ ਨੇ ਸਾਡਾ ਇੱਕ SHG 13 member ਦਾ ਬਣਾ ਕੇ ਦਿੱਤਾ। ਉਸ ਤੋਂ ਬਾਅਦ ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਸਾਨੂੰ ਇੰਟਰਪ੍ਰਾਈਜ਼ ਮਿਲਿਆ ਰਿਫਾਈਨਰੀ ਵੱਲੋਂ। ਇਹਦੇ ਵਿੱਚ ਅਸੀਂ 15% ਆਪਣਾ ਲਾਇਆ ਸੀ, ਬਾਕੀ ਸਾਰਾ ਰਿਫਾਈਨਰੀ ਨੇ ਲਾਇਆ ਸੀ। ਤਾਂ ਉਹ ਮਤਲਬ ਇਹ ਮਸ਼ੀਨਰੀ ਮਿਲਣ ਤੋਂ ਬਾਅਦ ਉਹਨਾਂ ਵੱਲੋਂ ਸਾਨੂੰ ਸਕੂਲ ਬੈਗ ਦਾ ਔਡਰ ਵੀ ਦਿੱਤਾ ਗਿਆ ਸੀ ਆਪਣਾ ਕੰਮ ਸਟਾਰਟ ਕਰਨ ਵਾਸਤੇ। ਹਾਂਜੀ।
ਤੁਹਾਡੇ ਨਾਲ ਹੁਣ ਕਿੰਨੀਆਂ ਔਰਤਾਂ ਜੁੜੀਆਂ ਹੋਈਆਂ ਨੇ?
ਇਹ ਮੇਰੇ ਜੋ ਸੈਲਫ ਹੈਲਪ ਗਰੁੱਪ ਦੇ ਮੈਂਬਰ ਹੈ 13, ਅਤੇ ਇਸ ਤੋਂ ਬਿਨਾਂ ਇੱਕ ਤਿੰਨ ਗਰੁੱਪ ਹੋਰ ਚੱਲ ਰਹੇ ਇਸੇ ਪਿੰਡ ਦੇ ਵਿੱਚ, ਪੱਕਾ ਕਲਾਂ ਦੇ ਵਿੱਚ, ਜੋ ਲੈਦਰ ਬੈਗ ਦੇ, ਅਤੇ ਇੱਕ ਗਰੁੱਪ ਨੂੰ ਮੈਂ ਟ੍ਰੇਨਿੰਗ ਵੀ ਦਿੱਤੀ ਹੈਗੀ। ਅਤੇ ਇਹ ਸਾਰਾ ਜੋ ਮਟੀਰੀਅਲ ਹੈ, ਵੈਸੇ ਤਾਂ ਰਿਫਾਈਨਰੀ ਵੱਲੋਂ ਸਾਨੂੰ ਲੈਦਰ ਬੈਗ ਦੇ, ਸਕੂਲ ਬੈਗ ਦੇ ਜੋ ਔਡਰ ਹੈ ਉਹ ਦਿੱਤੇ ਜਾਂਦੇ ਆ। ਤੋ ਇਹ ਜੋ ਮਟੀਰੀਅਲ ਸਾਡਾ ਆਸ-ਪਾਸ ਦੇ ਪਿੰਡਾਂ 'ਚ ਜੋ ਇੱਥੇ ਫੈਕਟਰੀਆਂ ਲੱਗੀਆਂ ਹੋਈਆਂ, ਲੰਚ ਬਾਕਸ ਵਗੈਰਾ ਇੱਥੇ ਜਾਂਦੇ ਜੀ।
ਸੰਮੇਲਨ ਦਾ ਸੱਦਾ ਆਇਆ, ਤੁਹਾਨੂੰ ਦੱਸਿਆ ਪਹਿਲਾਂ ਵੀ ਰਾਸ਼ਟਰੀ ਸੰਮੇਲਨ 'ਚ ਜਾਣਾ ਹੈ, ਫਿਰ ਕਿਵੇਂ ਦੀ ਤਿਆਰੀ ਕੀਤੀ, ਕੀ ਭਾਵੁਕ ਹੋਇਆ ਮਨ ਵੀ ਕਿੱਥੋਂ ਕਿੱਥੇ?
ਨਹੀਂ ਸਰ, ਉਹ ਚੀਜ਼ ਹੈ ਹੀ ਨਹੀਂ ਸੀ ਮਤਲਬ ਮਨ ਦੇ ਵਿੱਚ ਵੀ ਉੱਥੇ ਕੀ ਪ੍ਰੋਗਰਾਮ ਹੈ, ਸੋਚਿਆ ਹੀ ਨਹੀਂ ਸੀ ਵੀ ਐਡਾ ਵੱਡਾ ਪ੍ਰੋਗਰਾਮ ਹੈ ਜਿਹਦੇ ਵਿੱਚ ਮੈਂ ਜਾ ਰਹੀ ਹਾਂ। ਬਿਲਕੁਲ ਇੱਕ ਡਰ ਵੀ ਸੀ ਜਦੋਂ ਇਹ ਕਹਿ ਰਹੇ ਸੀ ਮਤਲਬ ਵੀ ਨੈਸ਼ਨਲ ਲੈਵਲ 'ਤੇ ਇੱਕ ਰਾਸ਼ਟਰੀ ਆਜੀਵਿਕਾ ਸਿਖਰ ਸੰਮੇਲਨ ਦਾ ਜੋ ਪ੍ਰੋਗਰਾਮ ਆ ਉਸ ਦੇ ਵਿੱਚ ਮੈਨੂੰ ਬੁਲਾਇਆ ਗਿਆ, ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਮਤਲਬ ਨਹੀਂ ਬੋਲ ਪਾਊਂਗੀ, ਨਹੀਂ ਕਰ ਪਾਊਂਗੀ।
ਨਾਲ ਤੁਹਾਡੇ ਹੋਰ ਪਰਿਵਾਰਕ ਮੈਂਬਰ ਵੀ ਕੋਈ ਗਿਆ ਸੀਗਾ?
ਹਾਂਜੀ ਸਰ, ਮੇਰੇ ਹਸਬੈਂਡ ਗਏ ਸੀ, ਉਹ ਸਾਰਾ ਪ੍ਰੋਗਰਾਮ ਦੇਖ ਕੇ ਆਏ ਆ ਤਾਂ ਮੈਨੂੰ ਵੀ ਇਸ ਚੀਜ਼ ਦਾ ਬਹੁਤ ਮਾਣ ਹੈ, ਕਿਉਂਕਿ ਉਹ ਦੇਖ ਕੇ ਮੈਂ ਜਾਂਦੀ ਰਹਿੰਦੀ ਹਾਂ, ਜਿੱਥੇ ਵੀ ਲੈ ਕੇ ਜਾਂਦੇ, ਮਤਲਬ ਮੈਂ ਜਾਂਦੀ ਹਾਂ ਘਰ ਤੋਂ, ਹੁਣ ਮੈਨੂੰ ਕਿਸੇ ਪ੍ਰਕਾਰ ਦੀ ਰੋਕ ਟੋਕ ਨਹੀਂ ਹੈ।
ਗਾਂਹ ਕੀ ਟੀਚਾ ਰੱਖਦੇ ਨੇ?
ਹਾਂਜੀ ਸਰ, ਹੁਣ ਅਸੀਂ ਨੈਸ਼ਨਲ ਲੈਵਲ ਤੱਕ ਜਾ ਕੇ ਆਏ ਹਾਂ, ਤਾਂ ਸਾਡੀ ਕੋਸ਼ਿਸ਼ ਹੈ ਇੰਟਰਨੈਸ਼ਨਲ ਲੈਵਲ ਤੱਕ ਜਾਣ ਦੀ, ਤਾਂ ਜੋ ਸਾਡਾ ਇਹ ਤੁਸੀਂ ਗਰੁੱਪ ਦੇਖ ਰਹੇ ਹੋ, ਇਸ ਨੂੰ ਇੱਕ ਬ੍ਰੈਂਡ ਦੇ ਰੂਪ 'ਚ ਸਾਹਮਣੇ ਲੈ ਕੇ ਆਉਣ ਦੀ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ ਸਰ, ਅਗਰ ਮਤਲਬ ਸਾਡੀ ਕੋਈ ਧੀ ਭੈਣ ਕੋਈ ਕੰਮ ਕਰਨਾ ਚਾਹੁੰਦੀ ਆ, ਤਾਂ ਘਰਦਿਆਂ ਨੂੰ ਵੀ ਚਾਹੀਦਾ ਉਹਦੀ ਪੂਰੀ ਸਪੋਰਟ ਕੀਤੀ ਜਾਵੇ। ਜੋ ਆਪਾਂ ਸੋਚਾਂਗੇ, ਆਪਾਂ ਮਨ ਦੇ ਵਿੱਚ ਇੱਛਾ ਹੈ, ਆਪਾਂ ਉਸਨੂੰ ਕਰਨਾ ਚਾਹੁੰਦੇ, ਤਾਂ ਆਪਾਂ ਉਹ ਇਹੋ ਜਿਹਾ ਕੋਈ ਵੀ ਰਸਤਾ ਨਹੀਂ ਹੈਗਾ ਆਪਾਂ ਨਹੀਂ ਕਰ ਸਕਦੇ, ਜ਼ਰੂਰ ਕਰ ਸਕਦੇ। ਹਾਂਜੀ।
ਬਿਲਕੁਲ, ਇਹ ਸਨ ਰੁਪਿੰਦਰ ਕੌਰ ਜੇ ਉਹ ਜਿਹੜੇ ਹੋਰ ਔਰਤਾਂ ਲਈ ਮਿਸਾਲ ਬਣੇ ਨੇ, ਤੇ ਨਾਲ ਹੀ ਇਹਨਾਂ ਨੇ ਵੀ ਮੈਸੇਜ ਦਿੱਤਾ ਕਿ ਔਰਤਾਂ ਨੂੰ ਅੱਗੇ ਲਿਆਉਣ ਲਈ ਪਰਿਵਾਰਕ ਮੈਂਬਰਾਂ ਨੂੰ ਵੀ ਉਹਨਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ, ਤੇ ਇਹਨਾਂ ਨੇ ਗਾਂਹ ਵੀ ਟੀਚੇ ਆਪਣੇ ਵੱਡੇ ਰੱਖੇ ਨੇ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਟੀਚੇ ਆ ਜਿਹੜੇ ਇਹਨਾਂ ਦੇ ਵੱਡੇ ਨਿਸ਼ਾਨੇ ਨੇ, ਉਹ ਵੀ ਪੂਰੇ ਕਰਨਗੇ। ਮਨੀਸ਼ ਗਰਗ, PTC news, ਪਿੰਡ ਪੱਕਾ ਕਲਾਂ, ਬਠਿੰਡਾ।